ਸਤਿ ਸ੍ਰੀ ਅਕਾਲ ਵੀਰ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਹਾਂਜੀ ਵੀਰ ਜੀ, ਆਪਾਂ ਨੂੰ ਕਿੰਨਾ ਟਾਈਮ ਹੋ ਗਿਆ ਜੀ ਉਰੇ?
ਨੂੰ ਘੱਟੋ ਘੱਟ ਸੱਠ ਸੱਤਰ ਸਾਲ ਪੁਰਾਣੀ ਦੁਕਾਨ ਆ ਵੀਰ ਜੀ।
ਠੀਕ ਆ ਵੀਰ ਜੀ।
ਕਰਦੇ ਹੁੰਦੇ ਸੀ ਪਹਿਲਾਂ ਦਾਦਾ ਜੀ।
ਹਾਂਜੀ।
ਫਿਰ ਹੁਣ ਸਾਡੇ ਚਾਚਾ ਜੀ ਕਰਦੇ, ਹੁਣ ਅਸੀਂ ਨਾਲ ਹੀ ਕਰਦੇ ਚਾਚਾ ਜੀ ਦੇ।
ਠੀਕ ਆ ਜੀ। ਤੇ ਆਪਣਾ ਉਰੇ ਅਹ, ਕਿਹੜੀ ਚੀਜ਼ ਜਿਹੜੀ ਫੇਮਸ ਜ਼ਿਆਦੇ ਆ?
ਫੇਮਸ ਤਾਂ ਜੀ ਦੇਖੋ ਹਰੇਕ ਚੀਜ਼ ਆ, ਖਾਏ ਤੇ ਪਤਾ ਲੱਗਦਾ ਵੀਰ ਜੀ।
ਹਾਂ, ਠੀਕ ਆ ਜੀ।
ਫੇਮਸ ਆਪਣੀ ਆਲੂ ਟਿੱਕੀ ਆ, ਨਾਨ ਆ, ਪਕੌੜੇ ਆ।
ਹਾਂ ਜੀ। ਠੀਕ ਆ ਜੀ।
ਹਰੇਕ ਚੀਜ਼ ਫੇਮਸ ਆ ਵੀਰ ਜੀ, ਉਹ ਖਾਣ ਤੇ ਕਸਟਮਰ ਤੇ ਡਿਪੈਂਡ ਕਰਦੀ ਹੈ ਕਿਹੜੀ ਚੀਜ਼ ਵਧੀਆ ਲੱਗਦੀ ਹੈ।
ਠੀਕ ਆ ਜੀ, ਠੀਕ ਆ।
ਵੈਸੇ ਤਾਂ ਆਪਣੀ ਆਲੂ ਟਿੱਕੀ ਸਭ ਤੋਂ ਫੇਮਸ ਹੈ ਜੀ, ਬੈਸਟ ਆ, ਹਰੇਕ ਚੀਜ਼।
ਠੀਕ ਆ ਜੀ। ਠੀਕ ਆ। ਇਹ ਕਰਤਾਰ ਪਕੌੜੇ ਵਾਲਾ ਇੱਥੇ ਸਰਹੰਦ ਦੇ ਵਿੱਚ ਅ, ਬਹੁਤ ਹੀ ਮਸ਼ਹੂਰ ਆ ਤੇ ਇਹਨਾਂ ਕੋਲ ਅੱਜ ਆਪਾਂ ਆਏ ਸੀਗੇ, ਨਾਲੇ ਇਹਨਾਂ ਦੇ ਅ, ਨਾਨ ਖਾ ਕੇ ਦੇਖਦੇ ਆ ਤੇ ਚੈੱਕ ਕਰਦੇ ਆ ਵੀ ਕਿੱਦਾਂ ਦੇ ਨੇ। ਬਾਕੀ ਨਾਂ ਸੁਣਿਆ ਇਹਨਾਂ ਦਾ ਤੇ ਬਾਕੀ ਤੁਹਾਨੂੰ ਦੱਸਦੇ ਆ।
ਬਾਕੀ ਤੁਹਾਨੂੰ ਪਕੌੜੇ ਵੀ ਟੈਸਟ ਕਰਾਉਂਦੇ ਆ ਜੀ।
ਠੀਕ ਆ ਜੀ।
ਬੈਠੋ, ਤੁਸੀਂ ਕਿਆ ਚੀਜ਼ ਖਾਓਗੇ ਜੀ, ਦੇਖੋ।
ਠੀਕ ਆ, ਠੀਕ ਆ। ਪਕੌੜੇ ਵੀ ਅਸੀਂ ਚੈੱਕ ਕਰਾਂਗੇ ਜ਼ਰੂਰ, ਪਹਿਲਾਂ ਅਸੀਂ ਨਾਨ ਖਾਂਦੇ ਆ।
ਸਿੰਗਲ ਸਿੰਗਲ ਨਾਨ ਖਿਲਾਉਂਦੇ ਆ ਤੁਹਾਨੂੰ ਪਹਿਲਾਂ।
ਹਾਂ ਜੀ, ਠੀਕ ਆ ਜੀ।
ਬੈਠੋ।
ਤੇ ਚਲੋ ਠੀਕ ਆ ਜੀ, ਚੈੱਕ ਕਰਦੇ ਆ।
ਓਕੇ ਜੀ।
ਹਾਂਜੀ ਵੀਰ ਜੀ, ਆਪਾਂ ਨਾਨ ਚੈੱਕ ਕਰਨ ਲੱਗੇ ਆ ਹੁਣ। ਆ ਦੇਖੋ, ਛੋਲੇ ਨੇ ਵਿੱਚ ਬਾਈ ਨੇ ਪਨੀਰ ਪਾਇਆ ਹੋਇਆ ਹੈ ਤੇ ਨਾਲ ਪਿਆਜ਼ ਨੇ, ਦੇਖੋ ਨਾਲ ਮੂਲੀਆਂ ਦਾ ਅਚਾਰ ਬਣਾਇਆ ਹੋਇਆ ਇਹਨਾਂ ਨੇ, ਨਾਲ ਪਿਆਜ਼ ਨੇ, ਮੂਲੀਆਂ ਨੇ ਤੇ ਨਾਲ ਹਰੀ ਚਟਨੀ ਦਿੱਤੀ ਹੋਈ ਹੈ। ਦੇਖੋ, ਹਰੀ ਚਟਨੀ ਆਪਾਂ ਘੱਟੇ ਖਾਵਾਂਗੇ, ਵੱਧ ਨਹੀਂ ਖਾਣੀ ਹੈਗੀ, ਮਿਰਚ ਵੱਧ ਪਾਈ ਹੁੰਦੀ ਹੈ। ਤੇ
ਹਾਂਜੀ ਵੀਰ ਜੀ, ਹੋਰ ਭੇਜੀ ਕੁਛ?
ਬਹੁਤ ਵਧੀਆ ਟੇਸਟ, ਬਹੁਤ ਵਧੀਆ ਹੈ। ਇੱਕ ਵਾਰ ਆਉਂਗੇ ਉਰੇ ਆ ਕੇ ਕਰਤਾਰ ਵਾਲਿਆਂ ਦੇ ਸਰਹੰਦ, ਜ਼ਰੂਰ ਚੈੱਕ ਕਰਕੇ ਜਾਇਓ ਆ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।